ਨਾਮਵਰ ਹਸਤੀਆਂ, ਗਾਇਕ ਜਿਵੇਂ ਕਿ ਪਲ ਵਾਲੇ ਸਾਹਿਬ ਤੇ ਹੋਰ ਵੀ ਜਿਹਨਾਂ ਮੈਂ ਨਾਮ ਨਹੀਂ ਜਾਣਦਾ ਤੇ ਉਹ ਗੁੱਸਾ ਨਾ ਕਰਨ ਕਿ ਉਹਨਾਂ ਨੂੰ ਸਾਰੇ ਮੋਹਤਬਰ ਇਸ ਇਲਾਕੇ ਦੇ ਸੱਜਣ, ਜਿਹੜੇ ਕਿ ਅਸੀਂ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੀ ਬਰਸੀ ਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹੋਏ ਹਾਂ। ਤੇ ਇਹ ਜਿਹੜੀ ਬਰਸੀ ਹੈ, ਇਹ ਸਾਨੂੰ ਸਾਰੇ ਇਲਾਕਾ ਨਿਵਾਸੀਆਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਹੈ ਤੇ ਇਹਦੇ ਵਿੱਚ ਆ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ ਹੈ। ਉਸਤਾਦ ਲਾਲ ਚੰਦ ਯਮਲਾ ਜੱਟ ਇੱਕ ਬਹੁਤ ਉੱਚੀ ਹਸਤੀ ਸਨ ਕਿ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਨੂੰ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਇਆ ਹੈ ਤੇ ਉਹ ਇੱਕ ਤੂੰਬੀ ਦੇ ਬਾਦਸ਼ਾਹ ਵਜੋਂ ਵੀ ਜਾਣੇ ਜਾਂਦੇ ਸੀ। ਹੁਣੇ ਹੀ ਜ਼ਿਕਰ ਹੋਇਆ ਸੀ ਕਿ ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਤੇ ਉਹ ਵੀ ਇਸ ਯਮਲਾ ਪਰਿਵਾਰ ਵਧਾਈ ਦੇ ਪਾਤਰ ਹਨ, ਜਿਨ੍ਹਾਂ ਦੇ ਪਰਿਵਾਰ ਦੇ ਇੱਕ ਵੱਡ ਵਡੇਰਿਆਂ ਨੂੰ ਐਡਾ ਮਾਣ ਮਿਲਿਆ ਹੈ, ਰਾਸ਼ਟਰਪਤੀ ਅਵਾਰਡ ਮਿਲਿਆ ਹੈ। ਤੇ ਅਸੀਂ ਕਹਾਂਗੇ ਕਿ ਇਹ ਪਰਿਵਾਰ ਦੇ ਅਸੀਂ ਬਿਲਕੁਲ ਨਾਲ ਹੈ। ਇਹ ਅੱਗੇ ਵੀ ਇਹ ਜਿਹੜਾ ਵਿਰਸਾ ਹੈ, ਇਸ ਨੂੰ ਅੱਗੇ ਸੁਰੇਸ਼ ਯਮਲਾ ਜੀ ਤੇ ਸਾਰਾ ਪਰਿਵਾਰ ਇਸ ਨੂੰ ਅੱਗੇ, ਇਹਨਾਂ ਦੇ ਪੁੱਤ ਪੁੱਤਰੇ ਅੱਗੇ ਗਾਂਹ ਤੱਕ ਇਸ ਨੂੰ ਤੋਰਨ ਤੇ ਅਸੀਂ ਇਹਨਾਂ ਦੇ ਹਮੇਸ਼ਾ ਹੀ ਇਹਨਾਂ ਦੇ ਨਾਲ ਹੈ ਤੇ ਅੱਗੇ ਨਾਲ ਰਵਾਂਗੇ। ਤੇ ਔਰ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ 'ਚ ਰੱਖੇ। ਤੋ ਇਸ ਤਰ੍ਹਾਂ ਹੀ ਅਸੀਂ ਇਹ ਯਮਲਾ ਜੀ ਦੀ ਬਰਸੀ ਇਸ ਤਰ੍ਹਾਂ ਇਲਾਕਾ ਨਿਵਾਸੀ ਇਕੱਠੇ ਹੋ ਕੇ ਮਨਾਉਂਦੇ ਰਹੀਏ। ਤੋ ਇੱਕ ਕਿਸਾਨਾਂ ਬਾਰੇ ਵੀ ਕਹਿਣਾ ਚਾਹੁੰਦੇ ਹਾਂ, ਜੋ ਕਿਸਾਨ ਹੈ, ਜੋ ਅੰਨਦਾਤਾ ਜਿਸ ਨੂੰ ਕਿਹਾ ਜਾਂਦਾ ਹੈ, ਅੱਜ ਉਹਨਾਂ ਦੀ ਜੋ ਤਕਲੀਫ ਹੈ, ਉਹ ਵਿਚਾਰੇ ਉੱਥੇ ਠੰਡ ਦੇ ਵਿੱਚ ਸੜਕਾਂ ਤੇ ਜਾ ਕੇ ਧਰਨਿਆਂ 'ਚ ਬੈਠੇ ਹੋਏ ਨੇ। ਉਹ ਚਾਹੁੰਦੇ ਨੇ ਕਿ ਜੋ ਇਹਨਾਂ ਸਾਡੀ ਸਰਕਾਰ ਨੇ ਕਾਲੇ ਕਾਨੂੰਨ ਤਿੰਨ ਉਹਨਾਂ ਦੇ ਫੈਸਲੇ ਦੇ ਵਿਰੁੱਧ ਬਣਾਏ ਆ, ਉਹ ਵਾਪਸ ਲਏ ਜਾਣ, ਪਰ ਸਰਕਾਰ ਦੇ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਆਪਾਂ ਨਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹ ਇਕੱਲਾ ਕਿਸਾਨ ਨਹੀਂ, ਮਜ਼ਦੂਰ ਦਾ ਵੀ ਫਰਜ਼ ਹੈ। ਮਜ਼ਦੂਰ ਵੀ, ਕਿਸਾਨ ਮਜ਼ਦੂਰ ਹੀ ਹੈ। ਇਸ ਕਰਕੇ ਉਹਨਾਂ ਨੂੰ ਹੱਕ ਮਿਲਣੇ ਚਾਹੀਦੇ ਤੇ ਉਹਦੇ ਤਿੰਨ ਕਾਨੂੰਨ ਨੇ, ਉਹਨੂੰ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਕਿਸਾਨ ਜਿਹੜੇ ਆ ਤਾਂ ਉਹ ਵੀ ਆਪਣੇ ਘਰਾਂ ਨੂੰ ਪਰਤ ਸਕਣ, ਆਪਦੇ ਘਰਾਂ 'ਚ ਆਪਦੇ ਪਰਿਵਾਰ ਵਿੱਚ ਆ ਕੇ ਇਹ ਉਹਨਾਂ ਸੁੱਖ ਸ਼ਾਂਤੀ ਵਿੱਚ ਰਹਿਣ। ਸਾਨੂੰ ਖੁਸ਼ੀ ਹੈ। ਇਹਦੇ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਟਵਾਲ ਏਕਤਾ।